ਗਉੜੀ ਮਹੱਲਾ ਪੰਜਵਾ। ਡਰ ਡਰ ਮਰਤੇ ਜਬ ਜਾਨੀਐ ਦੂਰ।
ਇੱਕ ਵਾਰੀ ਸੁਲੀ ਦੀ ਚੜ੍ਹਾਈ ਸੁਣ ਕੇ ਸੰਗਤਾਂ ਬਹੁਤ ਭੈ ਭੀਤ ਹੋ ਗਈਆਂ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਪਵਿੱਤਰ ਸ਼ਬਦ ਉਚਾਰਨ ਕੀਤਾ, ਹੇ ਭਾਈ,
ਡਰ ਡਰ ਮਰਤੇ ਜਬ ਜਾਨੀਐ ਦੂਰ।
ਇਹ ਜੀਆਂ ਦੇ ਡਰ ਕਰਕੇ, ਪਾਤਸ਼ਾਹਾਂ ਦੇ ਡਰ ਕਰਕੇ, ਉਮਰਾਵਾਂ ਦੇ ਡਰ ਕਰਕੇ ਓਨਾ ਚਿਰ ਹੀ ਡਰਦੇ ਡਰਾਏ ਮਰੀਦਾ ਹੈ ਜਿੰਨਾ ਚਿਰ ਪਰਮੇਸ਼ਰ ਨੂੰ ਦੂਰ ਜਾਣਿਆ ਹੈ, ਜਾਣੀਦਾ ਹੈ। ਡਰ ਜਮਾਂ ਦੇ ਡਰ ਕਰਕੇ, ਡਰ ਜਨਮ ਦੇ ਡਰ ਕਰਕੇ, ਮੌਤ ਦੇ ਡਰ ਕਰਕੇ ਓਨਾ ਚਿਰ ਮਰਦੇ ਰਹਿੰਦੇ ਜੀਵ ਜਿੰਨਾ ਚਿਰ ਦੂਰ ਪਰਮੇਸ਼ਰ ਨੂੰ ਜਾਣੀਏ ਜਾਣੀਦਾ ਹੈ।
ਡਰ ਚੂਕਾ ਦੇਖਿਆ ਭਰਪੂਰ।
ਜਦੋਂ ਵਾਹਿਗੁਰੂ ਨੂੰ ਸਾਰੇ ਵਿਆਪਕ ਵੇਖ ਲਿਆ, ਉਦੋਂ ਕਿਸ ਤੋਂ ਡਰਨਾ ਹੈ? ਜਦੋਂ ਆਪੇ ਜੋਤੀ ਸਰੂਪ ਆਪ ਹੈ, ਸੋ ਇਉਂ ਡਰ ਚੱਕਿਆ ਗਿਆ ਜੋ ਵਿਆਪਕ ਵੇਖ ਲਿਆ ਉਸ ਸਰੂਪ ਨੂੰ।
ਸਤਿਗੁਰ ਆਪਣੇ ਕੋ ਬਲਿਹਾਰੈ।
ਇਹ ਦਾਤ ਕਿੱਥੋਂ ਮਿਲਦੀ? ਸਤਿਗੁਰਾਂ ਤੋਂ। ਆਪਣੇ ਸਤਿਗੁਰੂ ਨਾਨਕ ਦੇਵ ਜੀ ਤੋਂ ਬਲਿਹਾਰ ਕੁਰਬਾਨ ਜਾਈਏ।
ਛੋੜ ਨਾ ਜਾਈ ਸਰ ਪਰ ਤਾਰੈ।
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕੈਸੇ ਜੋ ਸ਼ਰਨ ਆ ਜਾਂਦਾ ਉਹਨੂੰ ਛੱਡ ਕੇ ਕਿਸੇ ਥਾਂ ਨਹੀਂ ਜਾਂਦੇ, ਹਰ ਵਕਤ ਅੰਗ ਸੰਗ ਰਹਿੰਦੇ ਹੈ। ਸਰ ਪਰ ਜ਼ਰੂਰ ਵਰ ਜ਼ਰੂਰ ਸੱਚੇ ਪਾਤਸ਼ਾਹ ਸੰਸਾਰ ਸਮੁੰਦਰ ਤੋਂ ਉਸ ਨੂੰ ਤਾਰ ਦਿੰਦੇ ਹਨ। ਜਦ ਕਦ
ਰਹਾਉ। ਦੂਖ ਰੋਗ ਸੋਗ ਬਿਸਰੈ ਜਬ ਨਾਮ।
ਇਹ ਜੰਮਣ ਮਰਦੇ ਦੁੱਖ ਉਦੋਂ ਚਿੰਬੜਦੇ ਐ। ਇੱਧਰ ਆ ਜਾਓ ਭਾਈ ਤੁਸੀਂ, ਅਵਤਾਰ ਸਿੰਘ ਪੱਖਾ ਥੋੜਾ ਜਿਹਾ। ਦੁੱਖ ਉਦੋਂ ਚਿੰਬੜਦੇ ਹਨ ਜਿਸ ਵਕਤ ਮਹਾਰਾਜ ਦਾ ਨਾਮ ਭੁੱਲ ਜਾਂਦਾ ਜੰਮਣ ਮਰਨ ਦੇ, ਤੇ ਰੋਗ ਵੀ ਹਉਮੈ ਆਦਿ ਉਦੋਂ ਚਿੰਬੜਦੇ ਜੋ ਨਾਮ ਭੁੱਲ ਜਾਂਦਾ ਹੈ। ਅੱਗੇ ਸੋਗ ਉਦੋਂ ਹੀ ਵਿਛੋੜਾ ਹੁੰਦਾ ਜਦੋਂ ਪਰਮੇਸ਼ਰ ਦਾ ਨਾਮ ਭੁੱਲਦਾ ਹੈ।
ਸੋਗ ਸਦਾ ਆਨੰਦ ਜਾਂ ਹਰ ਗੁਣ ਗਾਮ।
ਜੇ ਹਰੀ ਦੇ ਗੁਣਾਂ ਨੂੰ ਗਾਉਣਾ ਕਰੀਏ ਤਾਂ ਸਦਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਬੁਰਾ ਭਲਾ ਕੋਈ ਨਾ ਕਹੀਜੈ।
ਭਾਈ ਕਿਸੇ ਨੂੰ ਬੁਰਾ ਨਾ ਕਹੋ, ਕੋਈ ਆਪ ਨੂੰ ਭਲਾ ਨਾ ਕਹੋ। ਬੁਰਾ ਕਹਿਣ ਨਾਲ ਵੀ ਨਿੰਦਿਆ ਹੁੰਦੀ ਹੈ, ਆਪ ਨੂੰ ਭਲਾ ਕਹਿਣ ਨਾਲ ਵੀ ਝੂਠ ਬੋਲਣਾ ਪੈਂਦਾ ਹੈ। ਇਸ ਕਰਕੇ ਕਿਸੇ ਨੂੰ ਬੁਰਾ ਭਲਾ ਨਾ ਕਹੋ। ਕੋਈ ਕਿਸੇ ਪ੍ਰਕਾਰ ਦਾ ਵਾਕ, ਕਿਸੇ ਨੂੰ ਬੁਰਿਆਈ ਵਾਲਾ, ਕਿਸੇ ਨੂੰ ਭਲਾ, ਜਿਹੜਾ ਭਲਾ ਸ਼ਬਦ ਕਹਿਣਾ ਹੈ, ਕਿਸੇ ਆਦਮੀ 'ਚ ਗੁਣ ਨਾ ਹੋਣ ਤੇ ਉਹਨੂੰ ਭਲਾ ਕਹਿਣਾ, ਇਹ ਖੁਸ਼ਾਮਦ ਉਹਦੀ ਕਰਨੀ ਹੈ। ਇਸ ਕਰਕੇ ਬੁਰਾ ਭਲਾ ਕੋਈ ਵਾਕ ਕਿਸੇ ਨੂੰ ਕਦੇ ਕਹੀਏ ਹੀ ਨਾ।
ਛੋੜ ਮਾਨ ਹਰ ਚਰਨ ਗਹੀਜੈ।
ਅਤੇ ਆਪ ਦਾ ਮਾਣ ਨਾ ਕਰੀਏ, ਮਾਣ ਛੱਡ ਕੇ ਹਰੀ ਅਕਾਲ ਪੁਰਖ ਦੇ ਚਰਨ ਕਮਲਾਂ ਨੂੰ ਕਹੀਏ, ਪਕੜਨਾ ਕਰੀਏ।
ਕਹੋ ਨਾਨਕ ਗੁਰ ਮੰਤਰ ਚਿਤਾਰ।
ਇਸ ਪਾਸੇ ਨੂੰ ਹੋ ਜਾਏ, ਪਾਠੀ ਦੇ ਪਸੰਦ ਨਹੀਂ ਇੱਥੋਂ ਦਾ ਹੋ ਜਾਏ।
ਕਹੋ ਨਾਨਕ ਗੁਰ ਮੰਤਰ ਚਿਤਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਗੁਰੂ ਸਾਹਿਬ ਦਾ ਮੰਤਰ ਅੰਮ੍ਰਿਤ ਨਾਮ ਨੂੰ ਚਿਤਾਰਨਾ ਕਰੋ ਚਿੱਤ ਦੇ ਨਾਲ।
ਸੁਖ ਪਾਵਹਿ ਸਾਚੈ ਦਰਬਾਰ।
ਫੇਰ ਸੱਚੇ ਦਰਬਾਰ ਸੱਚਖੰਡ ਵਿੱਚ, ਸੱਚੇ ਦਰਬਾਰ ਸਾਧ ਸੰਗਤ ਵਿੱਚ, ਸੱਚੇ ਦਰਬਾਰ ਸਰੂਪ ਵਿੱਚ ਸੁਖ ਨੂੰ ਪਾਵੋਗੇ।
ਗਉੜੀ ਮਹੱਲਾ ਪੰਜਵਾ। ਜਾ ਕਾ ਮੀਤ ਸਾਜਨ ਹੈ ਸਮੀਆਂ,
ਹੇ ਭਾਈ, ਜਿਨ੍ਹਾਂ ਦਾ ਮਿੱਤਰ ਅਕਾਲ ਪੁਰਖ ਵਾਹਿਗੁਰੂ ਸਮੀਆਂ ਸਮਾਇਆ ਹੋਇਆ ਹੈ, ਜਿਹੜਾ ਸਾਰੇ ਵਿਆਪਕ ਹੈ, ਸਮਰੂਪ ਹੋ ਕੇ ਸਾਰਿਆਂ 'ਚ ਵਰਤ ਰਿਹਾ ਹੈ, ਵਾਸ਼ਨਾ ਤੋਂ ਰਹਿਤ ਹੋ ਕੇ, ਜਿਸ ਨੂੰ ਕਿਸੇ ਪ੍ਰਕਾਰ ਦੀ ਵਾਸ਼ਨਾ ਨਹੀਂ ਹੈ, ਸਭ ਵਾਸ਼ਨਾ ਤੋਂ ਸਮਰੂਪ ਹੋ ਕੇ ਵਿਆਪਕ ਰੂਪ ਹੋ ਕੇ ਵਰਤ ਰਿਹਾ ਹੈ।
ਤਿਸ ਜਨ ਕਉ ਕਹੋ ਕਾ ਕੀ ਕਮੀਆਂ।
ਕਹੋ ਤਾਂ ਭਾਈ ਉਸ ਜਨ ਪਿਆਰੇ ਨੂੰ ਕਿਹੜੀ ਚੀਜ਼ ਦੀ ਕਮੀ ਰਹਿ ਜਾਂਦੀ ਹੈ? ਰਿੱਧੀਆਂ ਸਿੱਧੀਆਂ ਸਭ ਠਾਕੁਰ ਕਰਤਲ ਧਰਿਆ, ਉਹਨਾਂ ਦੇ ਹੱਥ ਦੀ ਤਲੀ ਤੇ ਰੱਖੀਆਂ ਹੋਈਆਂ, ਕਿਸੇ ਪ੍ਰਕਾਰ ਦੀ ਕਮੀ ਪੇਸ਼ੀ ਨਹੀਂ ਰਹਿੰਦੀ, ਕਮਤੀ ਨਹੀਂ ਰਹਿੰਦੀ ਕਿਸੇ ਪ੍ਰਕਾਰ ਦੀ, ਸਭ ਕੁਝ ਬਹੁਤੋ ਬਹੁਤੋ ਪਾਇਆ।
ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ,
ਜਿਨ੍ਹਾਂ ਦੀ ਪ੍ਰੀਤੀ ਗੋਬਿੰਦ ਪਰਮੇਸ਼ਰ ਦੇ ਨਾਲ, ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਨਾਲ ਲੱਗ ਗਈ ਹੈ,
ਦੂਖ ਦਰਦ ਭ੍ਰਮ ਤਾ ਕਾ ਭਾਗੀ।
ਉਹਨਾਂ ਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਜਿਹੜੇ ਦਰਦਾਂ ਪੀੜਾਂ ਹਨ, ਸਰੂਪ ਦਾ ਜਿਹੜਾ ਭਰਮ ਹੈ, ਇਹਨਾਂ ਦਾ ਭੱਜ ਗਿਆ, ਨਿਵਰਤ ਹੋ ਗਿਆ ਹੈ।
ਰਹਾਉ। ਜਾ ਕੋ ਰਸ ਹਰ ਰਸ ਹੈ ਆਇਓ,
ਜਿਨ੍ਹਾਂ ਨੂੰ ਸਾਧ ਸੰਗਤ ਜੀ, ਇਹ ਦੁਨੀਆ ਦੇ ਜਿਹੜੇ ਰਸ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਰਸਾਂ ਦਾ ਤਿਆਗ ਕਰਕੇ ਹਰੀ ਦਾ ਰਸ ਪ੍ਰਾਪਤ ਹੋਇਆ ਹੈ ਆ ਕੇ ਸਤਿਗੁਰਾਂ ਦੁਆਰਾ।
ਸੋ ਅਨਰਸ ਨਾਹੀ ਲਪਟਾਇਓ।
ਜਿਸ ਨੂੰ ਰਸਾਂ ਵਿੱਚੋਂ ਹਰੀ ਦਾ ਰਸ ਪ੍ਰਾਪਤ ਹੋਇਆ ਹੈ, ਉਹ ਹੋਰ ਦੁਆਇਤ ਵਾਲੇ ਰਸਾਂ 'ਚ ਨਹੀਂ ਲਪਟਦਾ ਕਿਸੇ ਪ੍ਰਕਾਰ ਦਾ।
ਜਾ ਕਾ ਕਹਿਆ ਦਰਗਹਿ ਚੱਲੈ,
ਜਿਸ ਪੁਰਖ ਦਾ ਕਿਹਾ ਹੋਇਆ ਬੇਨਤੀ ਦਰਗਾਹ ਦੇ ਵਿੱਚ ਚੱਲ ਪੈਂਦੀ ਹੈ, ਮੰਨੀ ਜਾਂਦੀ ਹੈ। ਜੋ ਕਰੇ ਸੋਈ ਪ੍ਰਭ ਮਾਨੈ, ਉਹ RAM ਨਾਮ ਰੰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ ਰਾਮ ਹਰ ਸੰਤਾਂ ਜੀਵਨ ਨਾ ਕੋਈ।
ਸੋ ਕਿਸ ਕੋ ਨਜ਼ਰ ਲੈ ਆਵੈ ਤਲੈ।
ਉਹ ਕਿਹਨੂੰ ਨਿਗਾਹ ਚ ਲਿਆਵੇ? ਵਿਸ਼ਨੂੰ ਦੀ ਉਪਾਸਨਾ ਕਰੇ ਕਿ ਬ੍ਰਹਮਾ ਦੀ ਕਰੇ ਕਿ ਸ਼ਿਵਜੀ ਦੇ ਕਿ ਇੰਦਰ ਦੀ ਸਰਗ ਦੀ ਇੱਛਾ ਰੱਖੇ। ਕਿਸੇ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦੀ ਇੱਛਾ ਨਹੀਂ ਰੱਖਦਾ। ਜਾਣਦਾ ਬ੍ਰਹਮਾ ਵਿਸ਼ਨੂੰ ਸਿਰੇ ਤੇ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ, 84 ਲੱਖ ਜੋਨੋ ਪਾਈ ਰਿਜਕ ਦੀਆ ਸਭੂ ਕੋ ਤਦਕਾ। ਕਿਸੇ ਦੀ ਉਪਾਸਨਾ ਤਲੇ ਨਹੀਂ ਲਿਆਉਂਦਾ, ਨਿਗਾਹ ਦੇ ਤਲੇ, ਸਭ ਤੋਂ ਉੱਚਾ ਤੇ ਸੁੱਚਾ ਹੋ ਜਾਂਦਾ ਹੈ।
ਜਾ ਕਾ ਸਭ ਕਿਛ ਤਾ ਕਾ ਹੋਏ,
ਜਿਸ ਵਾਹਿਗੁਰੂ ਦਾ ਭਾਈ ਇਹ ਸਭ ਕੁਝ ਰਚਿਆ ਹੋਇਆ ਹੈ, ਉਸ ਪਰਮੇਸ਼ਰ ਦਾ ਬਣਨਾ ਕਰ।
ਨਾਨਕ ਤਾ ਕਉ ਸਦਾ ਸੁਖ ਹੋਏ।
ਉਸ ਪੁਰਖ ਨੂੰ ਗੁਰੂ ਸਾਹਿਬ ਜੀ ਕਹਿੰਦੇ ਸਦਾ ਵਾਸਤੇ ਨਿਤ ਰਹਿਣ ਵਾਲਾ ਆਨੰਦ ਪ੍ਰਾਪਤ ਹੋ ਜਾਂਦਾ ਹੈ।
ਗਉੜੀ ਮਹੱਲਾ ਪੰਜਵਾ। ਜਾ ਕੈ ਦੁਖ ਸੁਖ ਸਮ ਕਰ ਜਾਪੈ,
ਸਹਿਜ ਆਨੰਦ ਹਰ ਸਾਧੂ ਸਾਧੂ ਮਾਹੈ, ਜਿਨ੍ਹਾਂ ਦੇ ਤਾਈਂ ਦੁੱਖ ਤੇ ਸੁੱਖ ਸਮਾਨ ਕਰਕੇ ਜਾਣੇ ਜਾਂਦੇ ਹੈ। ਦੁੱਖ ਵਿੱਚ ਵੀ ਉਹਨਾਂ ਦੀ ਬਿਰਤੀ ਘਬਰਾਉਂਦੀ ਨਹੀਂ ਹੈ, ਸੁੱਖ ਵਿੱਚ ਫੈਲਦੀ ਨਹੀਂ ਹੈ, ਦੁੱਖ ਵਿੱਚ ਸੁੰਗੜਦੀ ਨਹੀਂ ਹੈ ਦੁੱਖ ਕਰਕੇ, ਸੁੱਖ ਵਿੱਚ ਫੈਲ ਕਰਕੇ ਬਾਹਲੀਆਂ ਬੁਰੀਆਂ ਕਰਤੂਤਾਂ ਨਹੀਂ ਕਰਦੀ। ਉਹ ਸੁੱਖ ਦੁੱਖ ਵਿੱਚ ਸਮਾਨ ਬਿਰਤੀ ਕਰਕੇ ਜਿਹੜੇ ਜਾਣਦੇ ਹਨ।
ਤਾ ਕਉ ਕਾੜਾ ਕਹਾਂ ਵਿਆਪੈ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮਨ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਨ। ਉਹਨਾਂ ਦਾ ਹੀ ਕਾੜਾ ਝੋਰਾ ਕਿਸ ਪ੍ਰਕਾਰ ਵਿਆਪਦਾ ਨਹੀਂ ਲੱਗਦਾ, ਕਿਸੇ ਪ੍ਰਕਾਰ ਦਾ ਕਾੜਾ ਕਿਸੇ ਪਦਾਰਥ ਨੂੰ ਵੱਜਣਾ ਨਹੀਂ ਉਹਨਾਂ ਦਾ ਵਿਆਪਦਾ ਲੱਗਦਾ।
ਸਹਿਜ ਆਨੰਦ ਹਰ ਸਾਧੂ ਮਾਹੇ।
ਇਹ ਹਰੀ ਦੇ ਜਿਹੜੇ ਸੰਤ ਹੈ ਉਹਨਾਂ ਦੀ ਸੰਗਤ ਵਿੱਚ ਸੁਤੇ ਸਰੂਪ ਦਾ ਆਨੰਦ ਬਣਿਆ ਰਹਿੰਦਾ ਹੈ।
ਆਗਿਆਕਾਰੀ ਹਰ ਹਰ ਰਾਏ।
ਹਰ ਹਰ ਪਰਮੇਸ਼ਰ ਪਾਤਸ਼ਾਹ ਦੇ ਉਹ ਆਗਿਆਕਾਰੀ ਸੰਤ ਹਨ, ਵਾਹਿਗੁਰੂ ਦੇ ਭਾਣੇ ਨੂੰ ਮੰਨਦੇ ਹਨ, ਰਜ਼ਾ ਵਿੱਚ ਚੱਲਦੇ ਹੈ। ਜੋ ਹਰੀ ਸਾਰਿਆਂ ਦਾ ਪਾਤਸ਼ਾਹ ਹੈ, ਉਹਨਾਂ ਸੰਤਾਂ ਦੀ ਜਿਹੜੀ ਆਗਿਆ ਹੁੰਦੀ ਹੈ ਉਹ ਕੀਤੀ, ਉਹ ਵੀ ਆਪ ਸੱਚੇ ਪਾਤਸ਼ਾਹ ਭਗਤਾਂ ਦੀ ਕਰ ਦਿੰਦਾ ਹੈ। ਆਪ ਪਰ ਆਗਿਆਕਾਰੀ ਰਹਿੰਦੇ ਹਮੇਸ਼ਾ ਪਰਮੇਸ਼ਰ ਦੇ।
ਰਹਾਉ। ਰਹਾਉ। ਜਾ ਕੈ ਅਚਿੰਤ ਵਸੈ ਮਨ ਆਏ।
ਜਿਨ੍ਹਾਂ ਦੇ ਅਚਿੰਤ ਆਗਿਆਕਾਰੀ ਜਿਹੜੀ ਮਾਇਆ ਹੈ ਉਹ ਵੀ ਉਹਨਾਂ ਦੇ ਆਗਿਆ ਚੱਲਣ ਵਾਲੀ ਹੈ। ਮਾਇਆ ਦਾਸੀ ਭਗਤਾਂ ਕੀ ਟਹਿਲ ਕਮਾਵੈ, ਚਰਨੀ ਲਾਗੇ ਤਾਂ ਮਹਿਲ ਪਾਵੈ। ਉਹ ਤਾਂ ਹਰ ਹਰ ਪਰਮੇਸ਼ਰ ਆਦਿ ਵਿੱਚ ਜੁੜੇ ਰਹਿੰਦੇ ਹਨ।
ਰਹਾਉ। ਜਾ ਕੈ ਅਚਿੰਤ ਵਸੈ ਮਨ ਆਏ,
ਜਿਨ੍ਹਾਂ ਦੇ ਮਨ ਚ ਅਚਨਚੇਤ ਆ ਕੇ ਅਕਸ ਮਾਤਰ ਪਰਮੇਸ਼ਰ ਦਾ ਨਾਮ ਸਾਰੀਆਂ ਚਿੰਤਾ ਤੋਂ ਰਹਿਤ ਕਰਨ ਵਾਲਾ ਆਪ ਵਸਦਾ ਹੈ। ਪਾਰ ਬ੍ਰਹਮ ਜੇ ਚੀਨ ਸੀ ਅਚਿੰਤ ਮਨ ਰਾਖ ਸੀ, ਸਾਰੀਆਂ ਚਿੰਤਾ ਤੋਂ ਰਹਿਤ ਰੱਖਦੇ ਆ ਮਨ ਨੂੰ ਉਹ।
ਤਾ ਕਉ ਚਿੰਤਾ ਕਤਹੂ ਨਾਹਿ।
ਉਹਨਾਂ ਨੂੰ ਕਿਸੇ ਥਾਂ ਵੀ ਚਿੰਤਾ ਫਿਕਰ ਨਹੀਂ ਹੁੰਦਾ, ਸਾਰਿਆਂ ਥਾਂ 'ਚ ਆਨੰਦ ਹੀ ਰਹਿੰਦੇ ਹਨ।
ਜਾ ਕੈ ਬਿਨਸਿਓ ਮਨ ਤੇ ਭਰਮਾ,
ਜਿਨ੍ਹਾਂ ਦੇ ਮਨ ਚੋਂ ਸਾਧ ਸੰਗਤ ਜੀ ਭੇਦ ਭਰਮ ਆਦਿਕ ਨਾਸ ਹੋ ਗਿਆ ਹੈ,
ਤਾ ਕੈ ਕਛੂ ਨਾਹੀ ਡਰ ਜਮਾ।
ਉਹਨਾਂ ਨੂੰ ਜਮਾਂ ਦਾ ਵੀ ਕੋਈ ਡਰ ਨਹੀਂ, ਜ਼ਮਾਨੇ ਦਾ ਵੀ ਡਰ ਨਹੀਂ, ਜਮਾਂ ਉੱਕਾ ਹੀ ਡਰ ਨਹੀਂ ਕਿਸੇ ਪ੍ਰਕਾਰ ਦਾ।
ਜਾ ਕੈ ਹਿਰਦੈ ਦੀਓ ਗੁਰ ਨਾਮਾ,
ਜਿਨ੍ਹਾਂ ਦੇ ਹਿਰਦੇ 'ਚ ਸਤਿਗੁਰੂ ਜੀ ਨੇ ਅੰਮ੍ਰਿਤ ਨਾਮ ਬਖਸ਼ ਦਿੱਤਾ ਹੈ,
ਕਹੋ ਨਾਨਕ ਤਾ ਕੈ ਸਗਲ ਨਿਧਾਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੂੰ ਸਾਰੀਆਂ ਨਿਧੀਆਂ ਦਾ ਖਜ਼ਾਨਾ ਆ ਕੇ ਪ੍ਰਾਪਤ ਹੋਇਆ ਹੈ।
ਗਉੜੀ ਮਹੱਲਾ ਪੰਜਵਾ। ਅਗਮ ਰੂਪ ਕਾ ਮਨ ਮਹਿ ਥਾਨਾ।
ਹੇ ਅੰਤਰਜਾਮੀ ਸਤਿਗੁਰੂ ਕਿਰਪਾ ਨਿਧਾਨ, ਆਪ ਪਰਮੇਸ਼ਰ ਦੀ ਸਹਿਜ ਕਥਾ ਦਾ ਕਥਨ ਕਰੋ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਨੇ, ਹੇ ਗੁਰਸਿੱਖੋ,
ਅਗਮ ਰੂਪ ਕਾ ਮਨ ਮਹਿ ਥਾਨਾ।
ਜੋ ਮਨ ਦੀ ਗਮਤਾ ਤੋਂ ਪਰੇ ਸਰੂਪ ਹੈ, ਜਿਸ ਨੂੰ ਮਨ ਨਹੀਂ ਜਾਣ ਸਕਦਾ, ਜੋ ਅਗਮ ਅਪਾਰ ਅਗੋਚਰ ਸਰੂਪ ਹੈ, ਉਹਦਾ ਮਨ ਵਿੱਚ ਹੀ ਸਥਾਨ ਹੈ। ਮਨ ਦੇ ਅੰਦਰ ਹੀ ਉਹ ਪ੍ਰਕਾਸ਼ ਦਾ ਰੂਪ ਹੈ। ਮਨ ਉਹਦੇ ਆਸਰੇ ਪ੍ਰਕਾਸ਼ਵਾਨ ਹੋ ਕੇ ਇੰਦਰੀਆਂ ਨੂੰ ਪ੍ਰਕਾਸ਼ਦਾ ਹੈ, ਪ੍ਰਾਣਾਂ ਆਦਿਕਾਂ ਦੀ ਹਰਕਤ ਹੁੰਦੀ ਨੂੰ ਵੇਖਦਾ ਹੈ। ਇਸ ਪ੍ਰਕਾਰ ਜੋ ਅਗਮ ਸਰੂਪ ਪਰਮੇਸ਼ਰ ਹੈ, ਉਹਦਾ ਇਹ ਆਪਣੇ ਮਨ ਵਿੱਚ ਹੀ ਸਥਾਨ ਹੈ।
ਗੁਰ ਪ੍ਰਸਾਦ ਕਿਨੈ ਵਿਰਲੇ ਜਾਣਾ।
ਪਰ ਗੁਰਾਂ ਦੀ ਕਿਰਪਾ ਕਰਕੇ ਉਸ ਵਿਆਪਕ ਸਰੂਪ ਨੂੰ ਕਿਸੇ ਕਿਸੇ ਬਿਰਲੇ ਨੇ ਜਾਣਿਆ, ਨਹੀਂ ਤਾਂ ਮਨ ਦੇ ਸੰਕਲਪਾਂ 'ਚ ਹੀ ਸਾਰੇ ਉੜੇ ਰਹਿੰਦੇ ਹਨ ਜਾਂ ਤਨ ਵਿੱਚ ਹੀ ਲੱਗੇ ਰਹਿੰਦੇ ਹਨ।
ਸਹਿਜ ਕਥਾ ਕੇ ਅੰਮ੍ਰਿਤ ਕੁੰਟਾ।
ਸਹਿਜ ਸਰੂਪ ਹੈ ਪਰਮੇਸ਼ਰ ਦਾ, ਉਹਦੀ ਸਹਿਜ ਅਵਸਥਾ ਦੀ ਜਿਹੜੀ ਕਥਾ ਹੈ, ਮਹਾਂਪੁਰਖਾਂ ਦੇ ਜਿਹੜੇ ਮੁੱਖ ਹਨਗੇ ਅੰਮ੍ਰਿਤ ਦੇ ਕੁੰਡ ਬਣੇ ਹੋਏ ਹਨ। ਮਹਾਂਪੁਰਖਾਂ ਦੀ ਰਸਨਾ ਚੋਂ ਅੰਮ੍ਰਿਤ ਨਾਮ, ਜਿਵੇਂ ਸੰਤ ਜਿਹੜੇ ਅੰਮ੍ਰਿਤ ਦੇ ਕੁੰਟ ਹਨ, ਜੋ ਉਸ ਪਰਮੇਸ਼ਰ ਦੀ ਸਹਿਜ ਕਥਾ ਦੇ ਸੰਤ ਮਹਾਤਮਾ ਦੇ ਹਿਰਦੇ ਜਿਹੜੇ ਅੰਮ੍ਰਿਤ ਦੇ ਕੁੰਡ ਬਣੇ ਹੋਏ ਹਨ।
ਜਿਸੇ ਪ੍ਰਾਪਤ ਤਿਸ ਲੈ ਭੁੰਚਾ।
ਜਿਨ੍ਹਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਨੂੰ ਸਾਧ ਸੰਗਤ ਦੇ ਪਾਸੋਂ ਲੈ ਕਰਕੇ ਉਸ ਅੰਮ੍ਰਿਤ ਨਾਮ ਨੂੰ ਭੁੰਚਣਾ ਕੀਤਾ ਹੈ।
ਰਹਾਉ ਅਨਹਤ ਬਾਣੀ ਥਾਨ ਨਿਰਾਲਾ।
ਜੋ ਨਾਸ ਤੋਂ ਰਹਿਤ ਬਾਣੀ ਹੈ, ਸਾਧ ਸੰਗਤ ਤ੍ਰਿਗੁਣ ਵਿਸ਼ਿਆ ਵੇਦਾ ਹੈ। ਜੋ ਨਾਸ ਤੋਂ ਰਹਿਤ ਬਾਣੀ ਹੈ, ਤੁਰਿਆ ਸਰੂਪ ਦੀ ਸੁਖਿਆਤਾ ਰੂਪ, ਉਹ ਥਾਨ ਨਿਰਾਲਾ, ਉਹ ਸਾਰੀ ਦੁਨੀਆ ਤੋਂ ਨਿਆਰਾ ਥਾਂ ਹੈ। ਜਾਗਰ ਸੁਪਨ ਸੁਖੋਪਦਾ ਉਹ ਸਾਖੀ ਰੂਪ ਥਾਂ ਹੈ, ਸਾਰਿਆਂ ਤੋਂ ਨਿਆਰਾ ਹੈ। ਅਨਹਦ ਬਾਣੀ ਨਾਸ ਤੋਂ ਰਹਿਤ ਜੋ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਵਾਲੀ ਬਾਣੀ ਦਾ ਥਾਂ, ਸਾਧ ਸੰਗਤ ਰੂਪੀ ਥਾਂ ਦੁਨੀਆ ਦੀ ਲੋਕ ਵਾਰਤਾ, ਦੇਸ਼ ਵਾਰਤਾ, ਕੌਮ ਵਾਰਤਾ ਤੋਂ ਨਿਆਰਾ ਹੀ ਹੈ। ਅਨਹਦ ਬਾਣੀ ਥਾਨ ਨਿਰਾਲਾ, ਜੋ ਨਾਸ ਤੋਂ ਰਹਿਤ ਹੈ, ਬਾਣੀ ਆਦਿਕਾਂ ਦਾ ਵਿਸ਼ਾ ਨਹੀਂ ਹੈ ਜੋ, ਅਤੇ ਉਹ ਸਰੂਪ ਰੂਪੀ ਥਾਂ ਸਭ ਤੋਂ ਨਿਆਰਾ ਅਸੰਗ ਹੈ।
ਤਾ ਕੀ ਧੁਨ ਮੋਹੇ ਗੋਪਾਲਾ।
ਉਹ ਮਹਾਂਪੁਰਖ ਨਾਸ ਤੋਂ ਰਹਿਤ ਬਾਣੀ ਜਦੋਂ ਉਚਾਰਨ ਕਰਦੇ ਹੈ, ਉਹ ਨਿਆਰਾ ਹੀ ਉਹਨਾਂ ਦਾ ਅੰਤःਕਰਨ ਰੂਪੀ ਥਾਂ ਹੈ, ਰਾਗ ਦ્વੈਖ ਦੀ ਮੈਲ ਤੋਂ ਅਸੰਗ ਹੈ। ਤਾਂ ਕਿ ਧੁਨ ਮੋਹੇ ਗੋਪਾਲਾ, ਉਹਨਾਂ ਦੀ ਧੁਨੀ ਸ਼ਬਦ ਦੀ ਸੁਣ ਕੇ ਪ੍ਰਿਥਵੀ ਦਾ ਪਾਲਕ ਪਰਮੇਸ਼ਰ ਵੀ ਮੋਹਿਤ ਹੋ ਜਾਂਦਾ ਹੈ। ਜਿਵੇਂ ਨਰਸੀ ਭਗਤ ਦੇ ਪਾਸੋਂ ਮਹਾਰਾਜ ਸਾਹਿਬ ਕੇਦਾਰਾ ਰਾਗ ਸੁਣਿਆ ਕਰਦੇ ਸਰਗੁਣ ਰੂਪ ਧਾਰ ਕੇ। ਜਦੋਂ ਨਰਸੀ ਭਗਤ ਗਾਉਣੋਂ ਹਟ ਜਾਂਦਾ, ਉਦੋਂ ਗਹਿਣੇ ਰੱਖ ਦਿੰਦਾ, ਕਰਜ਼ਾ ਚੜ੍ਹ ਜਾਂਦਾ।
ਫਿਰ ਮਹਾਰਾਜ ਸਾਹਿਬ ਉਹਦਾ ਕਰਜ਼ਾ ਲਾਹ ਕਰਕੇ ਕਦਾਰਾ ਰਾਗ ਗਹਿਣੇ ਰੱਖਿਆ। ਕਹਿੰਦੇ ਕਦਾਰਾ ਰਾਗ ਗਾ, ਕਦਾਰਾ ਰਾਗ ਨਰਸੀ ਭਗਤ ਗਾਇਆ ਕਰਦਾ, ਫਿਰ ਮਹਾਰਾਜ ਪ੍ਰਸੰਨ ਹੋਇਆ ਕਰਦੇ। ਇਸ ਪ੍ਰਕਾਰ ਤੇ ਜਿਸ ਪ੍ਰਕਾਰ ਜੈਦੇਵ ਭਗਤ ਜੋ ਸੀ ਮਹਾਰਾਜ ਦਾ ਪਿਆਰਾ, ਇਹ ਜਗਨਨਾਥਪੁਰੀ ਦੇ ਵਿੱਚ ਰਹਿੰਦਾ ਹੁੰਦਾ, ਇਹਨਾਂ ਦੇ ਪਾਸੋਂ ਮਹਾਰਾਜ ਗੋਬਿੰਦ ਗੀਤ ਸੁਣਿਆ ਕਰਦੇ। ਸੰਸਕ੍ਰਿਤ ਦਾ ਪੁਸਤਕ ਹੈ ਗੋਬਿੰਦ ਗੀਤ ਨਾਵੇਂ, ਐਵੇਂ ਛੋਟਾ ਜਿਹਾ ਚੁਟਕੀ ਚ ਆਉਣ ਜੋਗਾ ਬਾਲ ਵਿਦੇਸ਼ ਜਿੱਡਾ ਹੈ, ਉਹਦੇ ਚ ਸੰਸਕ੍ਰਿਤ ਦੇ ਸਤੋਤਰ ਗਾਏ ਹੋਏ ਹੈ। ਉਹ ਗੋਬਿੰਦ ਗੀਤ ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਹੈ ਕਿ ਗੋਬਿੰਦ ਗੀਤ ਉਚਾਰਨ ਕਰਦਾ ਹੁੰਦਾ ਸੀ, ਇੱਕ ਅੱਖਰ ਇੱਕ ਨਾ ਆਵੜੇ। ਉਹ ਗੋਬਿੰਦ ਗੀਤ ਦੇ ਵਿੱਚ ਕ੍ਰਿਸ਼ਨ ਭਗਵਾਨ ਦੀ ਲੀਲਾ ਪਹਿਲਾਂ ਇਹ ਕਥਨ ਕਰਿਆ ਕਰਦੇ। ਅਤੇ ਜਿਸ ਵਕਤ ਰਾਧਿਕਾ ਨੂੰ ਮਨਾਉਣ ਵਾਸਤੇ ਕ੍ਰਿਸ਼ਨ ਜੀ ਗਏ ਸਨ, ਉਸ ਵੇਲੇ ਰਾਧਿਕਾ ਦੇ ਅੱਗੇ ਉਹਨੇ ਅਰਜ਼ ਕੀਤੀ ਸੀ, ਇਹ ਭਗਤ ਲਿਖਦਾ ਨਹੀਂ ਸੀ ਵੀ ਇਹ ਗੱਲ ਹੋ ਨਹੀਂ ਸਕਦੀ, ਕਦੇ ਕ੍ਰਿਸ਼ਨ ਬਣ ਕੇ ਰਾਧਿਕਾ ਅੱਗੇ ਅਧੀਨਗੀ ਨਹੀਂ ਦਿਖਾ ਸਕਦਾ। ਉਸ ਵੇਲੇ ਕ੍ਰਿਸ਼ਨ ਨੇ ਇਹ ਭਗਤ ਦਾ ਇਸ਼ਨਾਨ ਕਰਨ ਵਾਸਤੇ ਗਿਆ ਤੇ ਇਹਦਾ ਜੈਦੇਵ ਦਾ ਰੂਪ ਧਾਰ ਕੇ ਉਹ ਜਿਹੜਾ ਅੱਖਰ ਲਿਖਿਆ ਨਹੀਂ ਛੱਡਤਾ ਸੀ, ਉਹ ਗੋਬਿੰਦ ਗੀਤ ਪੋਥੀ ਵਿੱਚ ਆਪ ਲਿਖ ਗਿਆ ਵੀ ਭਗਤੀ ਦੇ ਵੱਸ ਹੋ ਕੇ ਮੇਥੋਂ ਰਿਹਾ ਨਹੀਂ ਗਿਆ। ਇਹ ਸੁਣ ਕੇ ਪੜ੍ਹ ਕੇ ਕਹਿਣ ਲੱਗਾ ਜੈਦੇਵ ਆਪਣੀ ਪਤਨੀ ਨੂੰ, ਕਹਿੰਦੇ ਇੱਥੇ ਕੋਈ ਆਇਆ ਸੀ? ਕਹਿੰਦੇ ਤੁਸੀਂ ਆਏ ਸੀ। ਕਹਿੰਦੇ ਮੈਂ ਤਾਂ ਨਹੀਂ ਆਇਆ। ਨਹੀਂ ਆਏ ਸੀ, ਤੁਸੀਂ ਅੱਖਰ ਲਿਖ ਗਏ ਹੋ। ਜਦੋਂ ਵੇਖੇ ਭਗਵਾਨ ਦੇ ਅੱਖਰ, ਫਿਰ ਨਿਸ਼ਚਾ ਕਰ ਲਿਆ। ਇਸ ਪ੍ਰਕਾਰ ਗੋਬਿੰਦ ਗੀਤ ਦੇ ਤਾਂ ਹੀ ਜੈਦੇਵ ਦੇ ਪਾਸੋਂ ਭਗਵਾਨ ਸੁਣਿਆ ਕਰਦੇ। ਇਸੇ ਪ੍ਰਕਾਰ ਆਪ ਕਹਿੰਦੇ ਹਨ,
ਤਾ ਕੀ ਧੁਨ ਮੋਹੇ ਗੋਪਾਲਾ।
ਉਹਨਾਂ ਦੀ ਧੁਨੀ ਸੁਣ ਕੇ ਗੋਪਾਲ ਮੋਹਿਤ ਹੋ ਜਾਂਦਾ, ਉਹਨਾਂ ਦੇ ਪਾਸੋਂ Kirtan ਸੁਣਦਾ, ਆਨੰਦ ਦੇ ਸਹਿਤ ਹੋ ਜਾਂਦਾ, ਸੱਚੇ ਪਾਤਸ਼ਾਹ ਪ੍ਰਸੰਨ ਹੋ ਜਾਂਦਾ। ਜਿਸ ਪ੍ਰਕਾਰ ਭਾਈ ਮਰਦਾਨੇ ਦੇ ਪਾਸੋਂ ਮਹਾਰਾਜ ਸਾਹਿਬ Kirtan ਸੁਣਿਆ ਕਰਦੇ, ਜਦੋਂ ਰਵਾਬ ਭਾਈ ਮਰਦਾਨੇ ਨੂੰ ਵਜਾਇਆ, ਉਸ ਵੇਲੇ ਬਿਰਛਾਂ ਚੋਂ ਰਸ ਨਿਕਲਣ ਲੱਗ ਗਿਆ। ਪੰਛੀ ਸਾਰੇ ਖੰਭਾਂ ਨੂੰ ਪਸਾਰ ਕੇ ਬੈਠ ਗਏ, ਜਿਹੜੇ ਬਣ ਦੇ ਹਰਨ ਸਨ ਉਹ ਵੀ ਆ ਕੇ ਖੜ ਗਏ, ਸ਼ੇਰ ਬਘੇਰੇ ਵੀ ਵਿਰੋਧ ਛੱਡ ਕੇ Kirtan ਸੁਣਨ ਲੱਗ ਗਏ। ਉਸ ਵੇਲੇ ਮਹਾਰਾਜ ਕਹਿੰਦੇ ਦਸ ਮਰਦਾਨਿਆਂ ਕਿਹਾ ਕਿ ਵੇਖਿਆ ਰਵਾਬ? ਕਹਿੰਦੇ ਮਹਾਰਾਜ ਤੁਹਾਡੀ ਕੁਦਰਤ ਨੂੰ ਤੁਸੀਂ ਜਾਣਦੇ ਹੋ, ਬਹੁਤ ਹੀ ਅਚਰਜ, ਮੈਂ ਤਾਂ ਕਦੇ ਸਿੱਖਿਆ ਨਹੀਂ ਸੀ ਕਿਸੇ ਤੋਂ, ਇਹ ਤੁਸੀਂ ਸਤ ਕਰਤਾਰ, ਤੁਸੀਂ ਨਿਰੰਕਾਰ ਦੀ ਆਵਾਜ਼ ਆਉਂਦੀ ਹੈ। ਇਸ ਪ੍ਰਕਾਰ ਸੁਣ ਕੇ ਸਾਧ ਸੰਗਤ ਜੀ ਭਾਈ ਮਰਦਾਨਾ ਜੀ ਹੈਰਾਨ ਹੋ ਗਏ ਸਨ। ਫਰੰਦਾ ਉਸ ਵੇਲੇ ਜੋ ਲੈ ਕੇ ਆਇਆ ਸੀ ਰਵਾਬ, ਕਹਿਣ ਲੱਗਾ ਜੀ ਇਹੋ ਜਿਹਾ ਰਾਗੀ ਤਾਂ ਅੱਗੇ ਕਦੇ ਮੈਂ ਵੇਖਿਆ ਨਹੀਂ ਜੈਸੇ ਇਹਨੂੰ ਵਜਾਇਆ। ਮਹਾਰਾਜ ਕਹਿੰਦੇ ਭਾਈ ਨਿਰੰਕਾਰ ਦੀ ਧੁਨੀ ਦੇ ਨਾਲ ਇਹ ਤਪੱਸਿਆ ਸੀ।
ਬੜਾ ਚਿਰ ਇਹ ਤਪਸ ਕਰਦਾ ਰਿਹਾ, ਇਹ ਚਾਹੁੰਦਾ ਰਿਹਾ ਕਿ ਮੈਨੂੰ ਸਰਗੁਣ ਸਰੂਪ ਦੇ ਦਰਸ਼ਨ ਹੋਣ। ਉਸ ਵੇਲੇ ਜਦੋਂ ਇਹ ਤਪ ਕਰਦੇ ਕਰਦੇ ਦਾ ਸਰੀਰ ਨੂੰ ਨਮੂਨੀਏ ਦੀ ਬਿਮਾਰੀ ਹੋ ਗਈ। ਨਮੂਨੀਏ ਦੀ ਬਿਮਾਰੀ ਹੋਣੇ ਕਰਕੇ ਇਹਦੇ ਜਿਹੜੇ ਸੇਵਕ ਸਨ ਉਹਨਾਂ ਨੇ ਇਹਦੇ ਮੂੰਹ 'ਚ ਸ਼ਰਾਬ ਪਾ ਦਿੱਤੀ। ਸ਼ਰਾਬ ਪਾਉਣ ਤੋਂ ਇਹਦਾ ਜਿਹੜਾ ਤਪ ਦਾ ਫਲ ਸੀ ਉਹ ਤਾਂ ਮਿਲਣਾ ਸੀ। ਇਹ ਮਰਾਸੀਆਂ ਦੇ ਘਰ ਸੀ ਜਨਮਿਆ। ਮਰਾਸੀਆਂ ਦੇ ਘਰ ਜਨਮ ਕੇ ਉਹ ਜਿਹੜਾ ਇਹਦਾ ਤਪ ਕੀਤਾ ਸੀ ਉਹਦਾ ਫਲ ਇਹ ਜਿਹੜਾ ਗੁਣ ਸੀ, ਇਹ Kirtan ਸਾਨੂੰ ਸੁਣਾਉਣ ਦਾ ਸੰਕਲਪ ਸੀ। ਸਾਡੇ ਅਵਤਾਰ ਵੇਲੇ ਮਰਦਾਨਾ ਬਣ ਕੇ ਜੰਮਿਆ। ਇਹ ਵਾਕ ਗੁਰੂ ਸਾਹਿਬ ਜੀ ਨੇ ਕਹੇ ਸੰਸਾਰ ਸੰਗਤ ਜੀ। ਇਸ ਪ੍ਰਕਾਰ ਉਹਨਾਂ ਦੀ ਧੁਨੀ ਨੂੰ ਸੁਣ ਕੇ ਪ੍ਰਿਥਵੀ ਦਾ ਪਾਲਕ ਆਪ ਮੋਹਿਤ ਹੋ ਜਾਂਦਾ ਹੈ।
ਤਹ ਸਹਿਜ ਅਖਾਰੇ ਅਨੇਕ ਅਨੰਤਾ।
ਇਸੇ ਪ੍ਰਕਾਰ ਸਾਧ ਸੰਗਤ ਜੀ ਜਦੋਂ ਮਹਾਰਾਜ ਦੇ ਪਿਆਰੇ ਗੁਣ ਗਾਉਂਦੇ ਹਨ, ਉਸ ਵੇਲੇ ਅੰਤਰਜਾਮੀ ਆਪ ਦਾ ਕੋਈ ਨਾ ਕੋਈ ਵਿਸ਼ੇਸ਼ ਰੂਪ ਧਾਰ ਕੇ ਪ੍ਰਸੰਨ ਹੋ ਕੇ ਉਹਨਾਂ ਦੇ ਮੂੰਹੋਂ ਸੁਣਦਾ ਹੈ।
ਤਹ ਸਹਿਜ ਅਖਾਰੇ ਅਨੇਕ ਅਨੰਤਾ।
ਉੱਥੇ ਸੰਤਾਂ ਦੀ ਸੰਗਤ ਸੁਤੇ ਅਖਾੜੇ ਸਭਾ ਲੱਗੀਆਂ ਰਹਿੰਦੀਆਂ ਹਨ, ਅਨੇਕਾਂ ਸਰਵਣ ਕਰਦੇ ਹੈ, ਅਨੰਤ ਮੰਨਣ ਕਰਦੇ ਉਸ ਪਰਮੇਸ਼ਰ ਦਾ।
ਪਾਰ ਬ੍ਰਹਮ ਕੇ ਸੰਗੀ ਸੰਤਾ।
ਉਹ ਸੰਤਾਂ ਦੇ ਜਿਹੜੇ ਅਖਾੜੇ ਹਨ, ਸੰਤਾਂ ਦੇ ਜਿਹੜੇ ਲੱਗੇ ਹੋਏ ਪਹਿਲਵਾਨਾਂ ਵਾਂਗੂ, ਕੁਸ਼ਤੀਆਂ ਵਾਂਗੂ ਕਾਮ ਕ੍ਰੋਧ ਨੂੰ ਜਿੱਤਣ ਵਾਲੇ ਸਭਾ ਲੱਗੀਆਂ ਹੋਈਆਂ ਹਨ। ਉੱਥੇ ਪਾਰਬ੍ਰਹਮ ਦੇ ਸੰਗੀ ਰਹਿੰਦੇ ਸੰਤ ਮਹਾਤਮਾ ਸਦਾ ਮਹਾਰਾਜ ਲਿਵ ਲਾਈ ਰੱਖਦੇ ਹਨ।
ਹਰਖ ਅਨੰਤ ਸੋਗ ਨਹੀਂ ਬੀਆ।
ਉੱਥੇ ਸਾਧ ਸੰਗਤ 'ਚ ਹਰਖ ਅਨੰਤ, ਅੰਤ ਤੋਂ ਰਹਿਤ ਆਨੰਦ ਹੀ ਆਨੰਦ ਹੈ।
ਸੋਗ ਨਹੀਂ ਬੀਆ।
ਸੋਗ ਬੀਆ ਪੈਦਾ ਨਹੀਂ ਹੋਇਆ, ਦੂਜੀ ਕੋਈ ਚੀਜ਼ ਸੋਗ ਵਾਲੀ ਹੈ ਹੀ ਨਹੀਂ, ਆਨੰਦ ਹੀ ਆਨੰਦ ਹੈ। ਉਸ ਅੰਤ ਤੋਂ ਰਹਿਤ ਐਸਾ ਆਨੰਦ ਹੈ।
ਸੋ ਘਰ ਗੁਰੂ ਨਾਨਕ ਕਉ ਦੀਆ।
ਉਹ ਘਰ ਗੁਰੂ ਨਾਨਕ ਸਾਹਿਬ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਸਾਡੇ ਤਾਂ ਗੁਰੂ ਰਾਮਦਾਸ ਸਾਹਿਬ ਜੀ ਨੇ ਦੇਣਾ ਕੀਤਾ ਹੈ। ਐਸਾ ਸਤਸੰਗਤ ਰੂਪੀ ਘਰ ਹੈ, ਐਸਾ ਸੱਚਖੰਡ ਰੂਪੀ ਘਰ ਹੈ, ਐਸਾ ਸਰੂਪਾਨੰਦ ਰੂਪੀ ਘਰ ਹੈ। ਸੋ ਤੈਂ ਸਹਿਜ ਅਖਾਰੇ, ਉੱਥੇ ਸਹਿਜੇ ਸਰਵਣ ਮੰਨਣ ਅਧਿਆਸਨ ਦੇ ਅਖਾੜੇ ਸਭਾ ਲੱਗੀਆਂ ਰਹਿੰਦੀਆਂ ਹਨ। ਅਨੇਕ ਉੱਥੇ ਸਰੂਪ ਦੀ ਸੁਖਿਆਤਤਾ ਵਾਲੇ ਜੀਵਨ ਮੁਕਤ ਰਹਿੰਦੇ ਹਨ, ਅਨੰਤ ਵਿਦੇਹ ਮੁਕਤ ਉਸ ਅਵਸਥਾ ਵਿੱਚ ਟਿਕੇ ਹੋਏ ਹਨ।
ਪਾਰ ਬ੍ਰਹਮ ਕੇ ਸੰਗੀ ਸੰਤਾ।
ਜੋ ਪਾਰਬ੍ਰਹਮ ਦੇ ਸੰਗੀ ਸੰਤ ਹਨ, ਉਹਨਾਂ ਦੀ ਐਸੀ ਰਸਨਾ ਹੈ ਅਨਹਦ ਬਾਣੀ, ਨਾਸ ਤੋਂ ਰਹਿਤ ਵਾਲੀ ਬਾਣੀ, ਮਰਿਆਂ ਨੂੰ ਜਿਉਂਦਾ ਕਰਨ ਵਾਲੀ ਉਚਾਰਦੇ ਹੈ। ਉਹ ਥਾਂ ਨਿਰਾਲਾ, ਉਹਨਾਂ ਜਿਹੜਾ ਰਾਗ ਦਹਿ ਤੋਂ ਅਸੰਗ ਹੀ ਰਹਿੰਦਾ ਹੈ।
ਹਰਖ
ਤਾਂ ਕੀ ਧੁਨ
ਤਾ ਕੀ ਧੁਨ ਮੋਹੇ ਗੋਪਾਲਾ।
ਉਹਨਾਂ ਦੀ ਜਿਹੜੀ ਧੁਨ ਉਚਾਰਨ ਹੈ ਬਾਣੀ ਦਾ ਸੁੰਦਰ, ਗੋਪਾਲ ਪਰਮੇਸ਼ਰ ਨੂੰ ਵੀ ਮੋਹਿਤ ਕਰ ਲੈਂਦਾ। ਜੀ ਜੰਤ ਕਿਉਂ ਨਾ ਮੋਹੇ ਜਾਣ, ਉਹਨਾਂ ਨੂੰ ਵੀ ਪਰਮੇਸ਼ਰ ਦੇ ਰੰਗ 'ਚ ਜੋੜ ਦਿੰਦੇ ਹਨ।
ਤਹ ਸਹਿਜ ਅਖਾਰੇ ਅਨੇਕ ਅਨੰਤ।
ਉੱਥੇ ਸਹਿਜ ਅਵਸਥਾ ਦੇ ਅਖਾੜੇ ਸਭਾ ਲੱਗੀਆਂ ਹੋਈਆਂ ਹਨ, ਸਰਵਣ ਵਾਲੇ ਪ੍ਰੇਮੀ ਹਨ, ਫਿਰ ਮੰਨਣ ਕਰਨ ਵਾਲੇ ਅਨੰਤ ਹਨ, ਅਨੇਕਾਂ ਹਨ, ਅਨੰਤ ਨਿਧਿਆਸਨ ਦੁਆਰਾ ਸੁਖਿਆਤਤਾ ਵਾਲੇ ਹਨ।
ਪਾਰ ਬ੍ਰਹਮ ਕੇ ਸੰਗੀ ਸੰਤਾ।
ਉਹ ਪਾਰਬ੍ਰਹਮ ਪਰਮੇਸ਼ਰ ਦੇ ਸੰਗੀ ਅਭੇਦਤਾ ਵਾਲੇ ਸੰਤ ਮਹਾਤਮਾ ਹਨ।
ਹਰਖ ਅਨੰਤ ਸੋਗ ਨਹੀਂ ਬੀਆ।
ਉੱਥੇ ਅੰਤ ਤੋਂ ਰਹਿਤ ਆਨੰਦ ਹੀ ਆਨੰਦ ਹੈ, ਸੋ ਕਦੇ ਪੈਦਾ ਹੋਇਆ ਹੀ ਨਹੀਂ ਹੈ ਵਿਛੋੜੇ ਕਰਕੇ।
ਸੋ ਘਰ ਗੁਰੂ ਨਾਨਕ ਕਉ ਦੀਆ।
ਉਹ ਘਰ ਗੁਰੂ ਰਾਮਦਾਸ ਸਾਹਿਬ ਜੀ ਨੇ, ਨਾਵੇਂ ਗੁਰੂ ਅਰਜਨ ਦੇਵ ਜੀ ਕਹਿੰਦੇ ਸਾਡੇ ਤਾਈਂ ਦੇਣਾ ਕੀਤਾ ਹੈ। ਗੁਰ ਸ਼ਬਦ ਨੂੰ ਰਾਰੇ ਨੂੰ ਸਿਹਾਰੀ ਹੈ, ਇਸ ਕਰਕੇ ਗੁਰਾਂ ਨੇ ਨਾਨਕ ਨੂੰ ਦਿੱਤਾ ਹੈ। ਗੁਰੂ ਰਾਮਦਾਸ ਸਾਹਿਬ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਸਾਨੂੰ ਬਖਸ਼ਿਆ ਹੈ।
ਗਉੜੀ ਮਹੱਲਾ ਪੰਜਵਾ। ਕਵਨ ਰੂਪ ਤੇਰਾ ਆਰਾਧੋ।
ਇਹ ਇੱਕ ਤਾਂ ਬੇਨਤੀ ਰੂਪ ਸ਼ਬਦ ਹੈ। ਇਹ ਸੱਚੇ ਪਾਤਸ਼ਾਹ ਕਿਹੜਾ ਰੂਪ ਤੇਰਾ ਆਰਾਧਨਾ ਕਰੀਏ,
ਕਵਨ ਜੋਗ ਕਾਇਆ ਲੈ ਸਾਧੋ।
ਕਿਹੜਾ ਯੋਗ ਕਰਕੇ ਮਹਾਰਾਜ ਦੇਹ ਨੂੰ ਸਾਧਨਾ ਕਰੀਏ, ਕਿਰਪਾ ਕਰੋ।
ਕਵਨ ਗੁਣ ਜੋ ਤੁਝ ਲੈ ਗਾਵੋ।
ਉਹ ਕਿਹੜੇ ਗੁਣ ਜਿਹੜੇ ਮਹਾਰਾਜ ਲੈ ਕੇ ਤੈਨੂੰ ਗਾਉਣਾ ਕਰੀਏ,
ਕਵਨ ਬੋਲ ਪਾਰ ਬ੍ਰਹਮ ਰੀਝਾਵੋ।
ਉਹ ਕਿਹੜੇ ਬਚਨ ਹੋਣੇ ਪਾਰ ਜਿਨ੍ਹਾਂ ਕਰਕੇ ਤੁਹਾਨੂੰ ਪ੍ਰਸੰਨ ਕਰੀਏ। ਆ ਬੀਬੀ ਬੱਚੇ ਨੂੰ ਵਿੱਚ ਨਾ ਰਵਾ, ਕੀ ਕਰਦੀ ਹੈ, ਵਿੱਚ ਭਰਿਆ ਜਾਵੇਗਾ ਰਾਜ।
ਕਵਨ ਸੋ ਪੂਜਾ ਤੇਰੀ ਕਰੋ।
ਹੇ ਸੱਚੇ ਪਾਤਸ਼ਾਹ ਕਿਹੜੀ ਤੇਰੀ ਪੂਜਾ ਕਰਨਾ ਕਰੀਏ,
ਕਵਨ ਸੋ ਬਿਧ ਜਿਤ ਭਵ ਜਲ ਤਰੋ।
ਉਹ ਕਿਹੜੀ ਸੇਹ ਵਿਧੀ ਹੈ ਜਿਸ ਕਰਕੇ ਸੰਸਾਰ ਸਮੁੰਦਰ ਤਰ ਜਾਈਏ,
ਕਵਨ ਤਪ ਜਿਤ ਤਪੀਆ ਹੋਏ।
ਉਹ ਕਿਹੜਾ ਤਪ ਹੈ ਜਿਸ ਕਰਕੇ ਤਪੀਆ ਹੋ ਸਕੇਗਾ,
ਕਵਨ ਸੋ ਨਾਮ ਹਉਮੈ ਮਲ ਖੋਏ।
ਉਹ ਕਿਹੜਾ ਨਾਮ ਹੈ ਜਿਸ ਕਰਕੇ ਹਉਮੈ ਦੀ ਮੈਲ ਮਿਟ ਜਾਵੇਗੀ।
ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ।
ਉਹੀ ਗੁਣ ਹਨ, ਉਹੀ ਪੂਜਾ ਹੈ, ਉਹੀ ਗਿਆਨ ਹੈ, ਉਹੀ ਧਿਆਨ ਹੈ, ਉਹੀ ਸਾਰੀਆਂ ਕਮਾਈਆਂ ਸਤਿਗੁਰੂ ਜੀ ਕਹਿੰਦੇ ਹਨ,
ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ।
ਜਿਨ੍ਹਾਂ ਦੇ ਤੇ ਕਿਰਪਾ ਕਰਕੇ ਸਤਿਗੁਰੂ ਦਿਆਲੂ ਜੀ ਮਿਲ ਜਾਂਦੇ ਹਨ।
ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ।
ਉਸੇ ਦੀ ਇਹ ਸਾਰੇ ਗੁਣ ਹੈ, ਉਹਨਾਂ ਨੇ ਪ੍ਰਭੂ ਨੂੰ ਜਾਣ ਲਿਆ ਹੈ।
ਜਿਸ ਕੀ ਮਾਨ ਲੇ ਸੁਖ ਦਾਤਾ।
ਜਿਨ੍ਹਾਂ ਦੀ ਸੁਖਦਾਤਾ ਪਰਮੇਸ਼ਰ ਕਿਰਪਾ ਕਰਕੇ ਮੰਨ ਲੈਂਦਾ। ਉੱਤਰ ਦਿੱਤਾ ਦੂਜਾ ਰਹਾਉ ਰਚ ਕੇ ਫੇਰ ਪੜੋ ਸ਼ਬਦ।
ਰਹਾਉ ਦੂਜਾ। ਕਵਨ ਰੂਪ ਤੇਰਾ ਆਰਾਧੋ।
ਇਹ ਸੱਚੇ ਪਾਤਸ਼ਾਹ ਮੋਰ ਮੁਕਟ ਵਾਲਾ ਜਾਂ ਚੌ ਮੂੰਹਾਂ ਵਾਲਾ ਜਾਂ ਚਾਰ ਭੁਜਾਂ ਵਾਲਾ ਜਾਂ ਪੰਜ ਮੂੰਹਾਂ ਵਾਲਾ, ਕਿਹੜਾ ਰੂਪ ਤੇਰਾ ਆਰਾਧੀਏ? ਇਸ ਕਰਕੇ ਵਿਆਪਕ ਰੂਪ ਨੂੰ ਆਰਾਧਨਾ ਕਰਦੇ ਹਾਂ ਸੱਚੇ ਪਾਤਸ਼ਾਹ।
ਕਵਨ ਜੋਗ ਕਾਇਆ ਲੈ,
ਸੱਚੇ ਆਨੰਦ ਰੂਪ ਤੇਰਾ ਅਰਾਧਨਾ ਕਰਦੇ ਹਾਂ।
ਕਵਨ ਜੋਗ ਕਾਇਆ ਲੈ ਸਾਧੋ।
ਕਿਹੜਾ ਯੋਗ ਹੈ ਜਿਹਦੇ ਨਾਲ ਦੇਹ ਨੂੰ ਸਾਧੀਏ? ਭਗਤੀ ਯੋਗ ਹੈ। ਭਗਤ ਯੋਗ ਕੋ ਜੈਤਵਾਰ ਹਰ ਜਨ ਕੋ ਪਾਇਓ। ਸੋ ਭਗਤੀ ਦੁਆਰਾ ਤੇਰੇ ਜਿਹੜਾ ਜੁੜੇ ਰਹਿਣਾ ਹੈ, ਇਹੋ ਹੀ ਸਾਰਿਆਂ ਯੋਗਾਂ ਚੋਂ ਲੈ ਯੋਗ ਹੁੰਦਾ ਹੈ, ਮੰਤਰ ਯੋਗ ਹੁੰਦਾ ਹੈ, ਹਠ ਯੋਗ ਹੈ, ਰਾਜ ਯੋਗ ਹੈ, ਇਤਿਆਦਿਕ ਸਾਰਿਆਂ ਯੋਗਾਂ ਚੋਂ ਭਗਤ ਯੋਗ ਹੈ, ਜਿਸ ਕਰਕੇ ਦੇਹ ਨੂੰ ਸਾਧ ਲਈਏ, ਕਾਇਆ ਬੁੱਧੀ ਦੇ ਤਾਈਂ ਜਿੱਤ ਲਈਏ।
ਕਵਨ ਗੁਣ ਜੋ ਤੁਝ ਲੈ ਗਾਵੋ।
ਉਹ ਕਿਹੜੇ ਗੁਣ ਹੈ ਮਹਾਰਾਜ ਜਿਹੜੇ ਨੂੰ ਲੈ ਕੇ ਸਭ ਸੰਤੋਖ ਆਦਿ ਗੁਣ ਹੈ, ਜਿਨ੍ਹਾਂ ਦੀ ਬਿਰਤੀ ਨੂੰ ਲੈ ਕਰਕੇ ਤੈਨੂੰ ਗਾਉਣਾ ਕਰੀਏ।
ਕਵਨ ਬੋਲ ਪਾਰ ਬ੍ਰਹਮ ਰੀਝਾਵੋ।
ਉਹ ਕਿਹੜੇ ਬੋਲ ਹੈ? ਗੁਰਾਂ ਦੇ ਮਹਾਵਾਕ ਹੈ, ਜਿਨ੍ਹਾਂ ਕਰਕੇ ਇਹ ਪਾਰਬ੍ਰਹਮ ਪਰਮੇਸ਼ਰ ਸਤਨਾਮ ਰੂਪੀ ਬੋਲ ਹਨ, ਜਿਨ੍ਹਾਂ ਕਰਕੇ ਤੈਨੂੰ ਪ੍ਰਸੰਨ ਬੇਨਤੀਆਂ ਵਾਲੇ ਬੋਲ ਬਚਨ ਹਨ, ਆਪ ਛੱਡ ਕੇ ਬੇਨਤੀਆਂ ਕਰਨੀਆਂ, ਜਿਸ ਕਰਕੇ ਪਾਰਬ੍ਰਹਮ ਤੈਨੂੰ ਪ੍ਰਸੰਨ ਕਰ ਲਈਏ।
ਰਹਾਉ। ਕਵਨ ਸੋ ਪੂਜਾ ਤੇਰੀ ਕਰੋ।
ਹੇ ਮਹਾਰਾਜ, ਕਿਹੜੀ ਤੇਰੀ ਪੂਜਾ ਕਰੀਏ? ਮਨ ਤਨ ਅਰਪੋਂ ਪੂਜ ਚੜਾਵੋਂ, ਜਿਹੜਾ ਮਨ ਤਨ ਨੂੰ ਅਰਪਣਾ ਇਹੋ ਹੀ ਪੂਜਾ ਚਾੜੀਏ ਸੱਚੇ ਪਾਤਸ਼ਾਹ, ਹੋਰ ਕਿਹੜੀ ਪੂਜਾ ਤੇਰੀ ਕਰਨੀ ਹੈ? ਪੂਜਾ ਅਰਚਾਹ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਇਹੋ ਹੀ ਪੂਜਾ ਮਨ ਤੇ ਤਨ ਨੂੰ ਜਿਹੜਾ ਅਰਪਣਾ ਹੈ, ਹਉਮੈ ਛੱਡਣੀ।
ਕਵਨ ਸੋ ਬਿਧ ਜਿਤ ਭਵ ਜਲ ਤਰੋ।
ਉਹ ਕਿਹੜੀ ਵਿਧੀ ਹੈ ਜਿਸ ਕਰਕੇ ਸੰਸਾਰ ਸਮੁੰਦਰੋਂ ਤਰੀਏ? ਸ੍ਰੇਸ਼ਟ ਵਿਧੀ ਸਰਧਾ ਵਾਲੀ ਹੈ, ਪੂਰੀ ਭਾਵਨਾ ਸਰਧਾ ਵਾਲੂ ਲਭ ਦੇ ਗਿਆਨ, ਸਰਧਾ ਵਾਲੀ ਵਿਧੀ ਨਾਲ ਹੇ ਮਹਾਰਾਜ ਸੰਸਾਰ ਸਮੁੰਦਰ ਤਰੀਦਾ ਹੈ। ਜਦੋਂ ਤੇਰੀ ਸਰਧਾ ਲੱਗ ਜਾਵੇ ਉਦੋਂ ਸੰਸਾਰ ਤੋਂ ਤਰ ਜਾਈਦਾ।
ਕਵਨ ਤਪ ਜਿਤ ਤਪੀਆ ਹੋਏ।
ਤਪ ਕਿਹੜਾ ਹੈ? ਤਪ ਨਾਮ ਚਿੱਤ ਕੀ ਇਕਾਗਰਤਾ ਕੋ ਜਾਣੀਏ। ਤਪ ਨਾਮ ਚਿੱਤ ਦੀ ਇਕਾਗਰਤਾ ਦਾ ਹੈ। ਇਹੋ ਹੀ ਤਪ ਹੈ ਜਿਹਦੇ ਚਿੱਤ ਜੁੜਿਆ ਰਹਿਣਾ ਹਰ ਵਕਤ ਤੇਰੇ ਵਿੱਚ। ਜਾਂ ਗੁਰ ਸੇਵਾ ਤਪਾਂ ਸਿਰ ਤਪ ਸਾਰ, ਤਪਨ ਤਪ ਗੁਰ ਗਿਆਨ। ਗੁਰਾਂ ਦਾ ਗਿਆਨ ਧਾਰਨ ਕਰਨਾ ਤਪਾਂ ਚੋਂ ਤਪ ਹੈ, ਗੁਰਾਂ ਦੀ ਸੇਵਾ ਤਪਾਂ ਚੋਂ ਤਪ ਹੈ। ਇਸੇ ਪ੍ਰਕਾਰ ਕਵਨ
ਕਵਨ ਤਪ ਜਿਤ ਤਪੀਆ ਹੋਏ।
ਕਿਹੜਾ ਤਪ ਹੈ? ਚਿੱਤ ਨੂੰ ਇਕਾਗਰ ਕਰਕੇ ਜਿਹੜਾ ਪਰਮੇਸ਼ਰ ਜੋੜੇ ਰੱਖਣਾ ਹਰ ਵਕਤ, ਦੁੱਖ ਸੁੱਖ ਪਿਆਰੇ ਤੋਂ ਧਿਆਈ, ਇਹੋ ਹੀ ਤਪ ਹੈ, ਤਪੀਆ ਹੁੰਦਾ ਹੈ।
ਕਵਨ ਸੋ ਨਾਮ ਹਉ ਮੈਂ ਮਲ ਖੋਏ।
ਕਿਹੜਾ ਨਾਮ ਹੈ? ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਜਿਸ ਕਰਕੇ ਹਉਮੈ ਦੀ ਮੈਲ ਮੇਟੀ ਜਾਂਦੀ ਹੈ।
ਗੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਘਾਲ।
ਸਤ ਸੰਤੋਖ ਆਦਿ ਗੁਣ ਉਹਨਾਂ ਵਿੱਚ ਮਨ ਤਨ ਅਰਪਣ ਰੂਪੀ ਪੂਜਾ ਤੇ ਨਿਰਗੁਣ ਸਰੂਪ ਦਾ ਗਿਆਨ, ਵਿਆਪਕ ਰੂਪ ਦਾ, ਸਰਗੁਣ ਸਰੂਪ ਦਾ ਧਿਆਨ ਅੱਗੇ
ਨਾਨਕ ਸਗਲ ਘਾਲ।
ਅਤੇ ਤਨ, ਇਹ ਸਾਰੀਆਂ ਕਮਾਈਆਂ ਉਹਨਾਂ ਦੀ ਨਿਸ਼ਕਾਮ ਕਰਮਾਂ ਦੀਆਂ ਸਤਿਗੁਰੂ ਜੀ ਕਹਿੰਦੇ ਹਨ,
ਜਿਸ ਕਰ ਕਿਰਪਾ ਸਤਿਗੁਰ ਮਿਲੈ ਦਇਆਲ।
ਜਿਨ੍ਹਾਂ ਤੇ ਸਤਿਗੁਰੂ ਜੀ ਕਿਰਪਾ ਕਰਕੇ ਮਿਲ ਪੈਂਦੇ ਹੈ, ਸਤਿਗੁਰਾਂ ਦੁਆਰਾ ਦਿਆਲ ਪਰਮੇਸ਼ਰ ਮਿਲ ਪੈਂਦਾ, ਉਹਨਾਂ ਦੀਆਂ ਸਾਰੀਆਂ ਸਫਲੀਆਂ ਹਨ।
ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ।
ਉਹਨਾਂ ਦੀ ਭਾਈ ਗੁਣ ਗਿਆਨ ਆਦਿਕ ਸੁਭਾਅ ਹਨ, ਉਹਨਾਂ ਨੇ ਪ੍ਰਭੂ ਅਕਾਲ ਪੁਰਖ ਨੂੰ ਜਾਣਿਆ, ਗੁਣ ਸਤ ਸੰਤੋਖ ਆਦਿਕ ਹਨ।
ਜਿਸ ਕੀ ਮਾਨ ਲੇ ਸੁਖ ਦਾਤਾ।
ਜਿਨ੍ਹਾਂ ਦੀ ਸੁਖ ਦਾਤਾ ਪਰਮੇਸ਼ਰ ਬੇਨਤੀ ਨੂੰ ਮੰਨ ਲੈਂਦਾ ਹੈ, ਭਾਵਨਾ ਨੂੰ ਭਗਤੀ ਨੂੰ ਮੰਨ ਲੈਂਦਾ ਹੈ।
ਰਹਾਉ ਦੂਜਾ।